ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਖਬਰ ਆ ਰਹੀ ਹੈ ਹੁਣੇ ਹੁਣੇ, ਦੁਨੀਆ ਦੇ ਲਈ ਆਈ ਵੱਡੀ ਮਾੜੀ ਖਬਰ, ਵੱਜ ਗਿਆ ਵੱਡੇ ਖਤਰੇ ਦਾ ਘੁੱਗੂ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੋਸਤੋ, ਨਿਕਲ ਕੇ ਸਾਹਮਣੇ ਆ ਰਹੀ ਹੈ। ਜੀ ਹਾਂ, ਅਮਰੀਕਾ ਤੇ ਦੱਖਣੀ ਕੋਰੀਆ ਦੇ ਸਮੇਤ ਕਈ ਦੇਸ਼ਾਂ 'ਚ ਮਾਮਲਿਆਂ 'ਚ ਵਾਧਿਆਂ ਦੇ ਵਿਚਕਾਰ ਇੱਕ ਮਾਹਰ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਭਾਰਤ ਨੂੰ ਇੱਕ ਹੋਰ ਕਰੋਨਾ ਲਈ ਤਿਆਰ ਰਹਿਣਾ ਚਾਹੀਦਾ। ਜੀ ਹਾਂ, U S Centers for Disease Control and Prevention ਦੇ ਅਨੁਮਾਨਾਂ ਅਨੁਸਾਰ ਦੇਸ਼ ਦੇ ਪੱਚੀ ਰਾਜਾਂ ਵਿੱਚ ਕੋਵਿਡ ਦੀ ਲਾਗ ਵੱਧ ਰਹੀ ਹੈ ਤੇ ਦੱਖਣੀ ਕੋਰੀਆ ਵੀ ਬਹੁਤ ਸਾਰੇ ਹਸਪਤਾਲਾਂ 'ਚ ਲੋਕਾਂ ਨੂੰ ਦਾਖਲ ਕਰਵਾਇਆ ਜਾ ਰਿਹਾ। ਵਰਲਡ ਹੈਲਥ ਆਰਗੇਨਾਈਜੇਸ਼ਨ ਦੇ ਤਾਜ਼ਾ ਅਪਡੇਟ ਨੇ ਦਿਖਾਇਆ ਹੈ ਕਿ ਚੌਵੀ ਜੂਨ ਤੋਂ ਇੱਕੀ ਜੁਲਾਈ ਦੇ ਵਿਚਕਾਰ ਪਚਾਸੀ ਦੇਸ਼ਾਂ ਵਿੱਚ ਹਰ ਹਫ਼ਤੇ ਸਾਰਸ ਕੋਵ ਦੋ ਦੇ ਲਈ ਔਸਤਨ ਸਤਾਰਾਂ ਹਜ਼ਾਰ ਤਿੰਨ ਸੌ ਅਠਵੰਜਾ ਕਰੋਨਾ ਨਮੂਨਿਆਂ ਦੀ ਜਾਂਚ ਕੀਤੀ ਗਈ ਹੈ ਤੇ ਡਬਲਯੂ ਐਚ ਓ ਅਨੁਸਾਰ ਭਾਰਤ 'ਚ ਇਸ ਸਾਲ ਜੂਨ ਅਤੇ ਜੁਲਾਈ ਦੇ ਵਿਚਕਾਰ ਨੌ ਸੌ ਅੱਠ ਨਵੇਂ ਕਰੋਨਾ ਦੇ ਮਾਮਲੇ ਅਤੇ ਦੋ ਮੌਤਾਂ ਵੀ ਸਾਹਮਣੇ ਆਈਆਂ। ਤੇ ਨੋਇਡਾ ਦੀ ਸ਼ਿਵ ਨਾਦਰ ਯੂਨੀਵਰਸਿਟੀ ਦੇ ਵਾਈਸ, ਜੀ ਹਾਂ, ਉੱਥੇ ਇੱਥੋਂ ਦੇ ਵਾਈਸ ਪ੍ਰੋਫੈਸਰ ਤੇ ਦੀਪਕ ਸਹਿਗਲ ਨੇ ਆਈ ਏ ਐਨ ਐਸ ਨੂੰ ਦੱਸਿਆ ਕਿ ਭਾਰਤ ਦੀ ਸਥਿਤੀ ਦੂਜੇ ਦੇਸ਼ਾਂ ਵਾਂਗ ਗੰਭੀਰ ਨਹੀਂ ਹੈ, ਪਰ ਸਾਨੂੰ ਇਸ ਲਈ ਤਿਆਰ ਰਹਿਣ ਦੀ ਲੋੜ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।